ਸਟਾਰਟ। ਸਾਰੀਆਂ ਕੰਪਨੀਆਂ ਵਲੋਂ ਆਪਣੇ ਨਵੇਂ ਮੋਬਾਈਲਾਂ ਵਿਚ ਮੋਬਾਈਲ ਵਰਤੋਂਕਾਰਾਂ ਦੀ ਸੁਰੱਖਿਆ ਵਧਾਉਣ ਦੇ ਮੱਦੇਨਜ਼ਰ ਈ-ਸਿਮ ਦੀ ਸਹੂਲਤ ਦਾ ਚਲਣ ਤੇਜ਼ੀ ਨਾਲ ਵਧਾ ਦਿੱਤਾ ਗਿਆ ਹੈ। ਪਰ ਦੇਸ਼ ਦੇ ਮੋਬਾਈਲ ਉਪਭੋਗਤਾਵਾਂ ਨੂੰ ਈ-ਸਿਮ ਤਕਨੀਕ ਦੀ ਜ਼ਿਆਦਾ ਜਾਣਕਾਰੀ ਨਾ ਹੋਣ ਕਾਰਨ ਬਹੁਤੇ ਉਪਭੋਗਤਾਵਾਂ ਵਲੋਂ ਇਸ ਦੀ ਵਰਤੋਂ ਦੋ ਕਾਰਨਾਂ ਕਰਕੇ ਨਹੀਂ ਕੀਤੀ ਜਾ ਰਹੀ, ਜਿਸ ਵਿਚ ਪਹਿਲਾ ਉਨ੍ਹਾਂ ਦਾ ਇਸ ਤਕਨੀਕ ਨੂੰ ਲੈ ਕੇ ਡਰ ਅਤੇ ਦੂਸਰਾ ਉਨ੍ਹਾਂ ਦੇ ਪੁਰਾਣੇ ਮੋਬਾਈਲ ਵਿਚ ਈ-ਸਿਮ ਵਰਗੀ ਸਹੂਲਤ ਦਾ ਨਾ ਹੋਣਾ ਹੈ। ਇਹ ਤਕਨਾਲੋਜੀ ਮੋਬਾਈਲ ਕੰਪਨੀਆਂ ਵਲੋਂ ਫ਼ੋਨ ਦੀ ਸੁਰੱਖਿਆ ਅਤੇ ਫ਼ੋਨ ਵਿਚ ਸਿਮ ਸਲਾਟ ਦੀ ਥਾਂ ਬਚਾ ਕੇ ਫ਼ੋਨ ਦੇ ਡਿਜ਼ਾਈਨ ਅਤੇ ਬੈਟਰੀ ਨੂੰ ਬਿਹਤਰ ਕਰਨ ਦੇ ਨਾਲ-ਨਾਲ ਡਬਲ ਸਿਮ ਦੀ ਸਹੂਲਤ ਮੁਹੱਈਆ ਕਰਵਾਉਣ ਲਈ ਸ਼ੁਰੂ ਕੀਤੀ ਗਈ ਹੈ। ਫ਼ਿਲਹਾਲ ਜਿਹੜੇ ਡਿਵਾਈਸ ਈ-ਸਿਮ ਸਪੋਰਟ ਕਰਦੇ ਹਨ, ਉਨ੍ਹਾਂ ਵਿਚ ਨਵੇਂ ਆਈ ਫ਼ੋਨ, ਕਈ ਸੈਮਸੰਗ, ਗੂਗਲ ਪਿਕਸਲ ਅਤੇ ਹੋਰ ਫਲੈਗਸ਼ਿਪ ਫ਼ੋਨ ਤੋਂ ਇਲਾਵਾ ਸਮਾਰਟ ਵਾਚ ਅਤੇ ਟੈਬਲੇਟ ਵੀ ਸ਼ਾਮਲ ਹਨ। ਸਰੋਤਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਜਿੱਥੇ 2024 ਦਸੰਬਰ ਤੱਕ 1.3 ਅਰਬ ਸਮਾਰਟਫ਼ੋਨ ਈ-ਸਿਮ ਵਰਗੀ ਸਹੂਲਤ ਨਾਲ ਚੱਲ ਰਹੇ ਸਨ, ਉੱਥੇ ਹੀ ਇਹ ਅੰਕੜਾ 2030 ਤੱਕ 3.1 ਅਰਬ ਤੱਕ ਪਹੁੰਚਣ ਦੀ ਉਮੀਦ ਹੈ। ਈ-ਸਿਮ ਫ਼ੋਨ ਨੂੰ ਕਈ ਤਰੀਕਿਆਂ ਨਾਲ ਜ਼ਿਆਦਾ ਸੁਰੱਖਿਅਤ ਬਣਾਉਂਦੀ ਹੈ। ਪਹਿਲਾਂ ਮੋਬਾਈਲ ਚੋਰੀ ਕਰਨ ਵੇਲੇ ਚੋਰਾਂ ਵੱਲੋਂ ਸਭ ਤੋਂ ਪਹਿਲਾਂ ਫ਼ੋਨ ਵਿੱਚੋਂ ਸਿਮ ਨੂੰ ਸਟਾਰਟ ਬਾਹਰ ਕੱਢ ਕੇ ਸੁੱਟ ਦਿੱਤਾ ਜਾਂਦਾ ਸੀ, ਜਿਸ ਨਾਲ ਮੋਬਾਈਲ ਉੱਤੇ ਨੈੱਟਵਰਕ ਨਾ ਰਹਿਣ ਕਾਰਨ ਮੋਬਾਈਲ ਦਾ ਇੰਟਰਨੈੱਟ ਬੰਦ ਹੋ ਜਾਂਦਾ ਸੀ ਅਤੇ ਉਪਭੋਗਤਾ ਆਪਣੇ ਫ਼ੋਨ ਨੂੰ ਟਰੈਕ ਨਹੀਂ ਕਰ ਪਾਉਂਦਾ ਸੀ। ਪਰ ਹੁਣ ਇਸ ਈ-ਸਿਮ ਵਰਗੀ ਨਵੀਂ ਸਹੂਲਤ ਨਾਲ ਜਿੱਥੇ ਮੋਬਾਈਲ ਵਿੱਚ ਸਿਮ ਪਾਉਣ ਦੀ ਲੋੜ ਨਹੀਂ, ਉੱਥੇ ਹੀ ਈ-ਸਿਮ ਬਿਨਾਂ ਫ਼ੋਨ ਦਾ ਲਾਕ ਖੋਲ੍ਹੇ ਅਤੇ ਫ਼ੋਨ ਸੈਟਿੰਗ ਵਿੱਚੋਂ ਡਿਲੀਟ ਕੀਤੇ ਬਿਨਾਂ ਬੰਦ ਨਹੀਂ ਹੋ ਸਕੇਗੀ। ਈ-ਸਿਮ ਨੂੰ ਬੰਦ ਕਰਨਾ ਇੱਕ ਲੰਬੀ ਪ੍ਰਕਿਰਿਆ ਹੈ, ਜੋ ਵਰਤੋਂਕਾਰ ਤੋਂ ਬਿਨਾਂ ਚੋਰਾਂ ਲਈ ਲਗਭਗ ਅਸੰਭਵ ਹੋਵੇਗਾ। ਇਸ ਨਾਲ ਮੋਬਾਈਲ ਫ਼ੋਨ ਚੋਰੀ ਜਾਂ ਮੋਬਾਈਲ ਦੀ ਗਲਤ ਵਰਤੋਂ ਕਰਨੀ ਔਖੀ ਹੋਵੇਗੀ। ਇਹ ਤਕਨੀਕ ਮੋਬਾਈਲ ਧਾਰਕਾਂ ਨੂੰ ਸਿਮ ਸਵੈਪ ਵਰਗੀ ਧੋਖਾਧੜੀ ਤੋਂ ਬਚਾਅ ਕਰੇਗੀ ਅਤੇ ਇਸ ਨਾਲ ਹੈਕਰਾਂ ਵੱਲੋਂ ਕਿਸੇ ਦੇ ਨੰਬਰ ਨੂੰ ਹਾਈਜੈਕ ਕਰਨ ਦਾ ਖ਼ਤਰਾ ਵੀ ਘਟ ਜਾਵੇਗਾ। ਫ਼ੋਨ ਗੁੰਮ ਜਾਂ ਚੋਰੀ ਹੋਣ ਦੀ ਸੂਰਤ ਵਿੱਚ ਉਪਭੋਗਤਾ ਆਪਣੀ ਈ-ਸਿਮ ਪ੍ਰੋਫਾਈਲ ਨੂੰ ਦੂਰੋਂ ਬੰਦ ਜਾਂ ਬਦਲ ਸਕਣ ਦੇ ਸਮਰੱਥ ਹੋਵੇਗਾ। ਈ-ਸਿਮ ਨਾਲ ਨੰਬਰ ਅਤੇ ਡਾਟਾ ਸੁਰੱਖਿਅਤ ਰਹੇਗਾ ਅਤੇ ਫ਼ੋਨ ਚੋਰੀ ਹੋਣ ਦੀ ਸੂਰਤ ਵਿੱਚ ਫਾਈਂਡ ਮਾਈ ਫ਼ੋਨ ਜਾਂ ਫਾਈਂਡ ਮਾਈ ਡਿਵਾਈਸ ਵਰਗੀਆਂ ਸਹੂਲਤਾਂ ਨਾਲ ਸੌਖੇ ਤਰੀਕੇ ਨਾਲ ਫ਼ੋਨ ਨੂੰ ਲੱਭਿਆ ਜਾ ਸਕੇਗਾ। ਵਿਸ਼ੇਸ਼ ਤਕਨੀਕ ਦੁਆਰਾ ਈ-ਸਿਮ ਪ੍ਰੋਫਾਈਲ ਇਨਕ੍ਰਿਪਟ ਕੀਤੇ ਹੁੰਦੇ ਹਨ ਅਤੇ ਇਹਨਾਂ ਨੂੰ ਡਿਜੀਟਲ ਤਰੀਕੇ ਨਾਲ ਸੰਭਾਲਿਆ ਜਾਂਦਾ ਹੈ, ਜਿਸ ਨਾਲ ਕਿਧਰੇ ਵੀ ਸਫ਼ਰ ਕਰਨ ਜਾਂਦਿਆਂ ਆਪਣਾ ਮੇਨ ਨੰਬਰ ਬਿਨਾਂ ਕੱਢੇ।